ਆਪਣਾ ਸਵਾਲ ਨੰਬਰ ਆ ਜਾਂਦਾ 172, ਗੁਰੂ ਨਾਨਕ ਦੇਵ ਜੀ, ਗੁਰੂ ਤੇਗ ਬਹਾਦਰ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਦੀ ਸਾਂਝੀ ਮੰਜੀ ਕਿੱਥੇ ਹੈ? ਇਹਦਾ ਜਵਾਬ ਹੈ ਪੇਹੋਵਾ ਵਿਖੇ। ਆਪਣਾ ਸਵਾਲ ਨੰਬਰ ਆ ਜਾਂਦਾ 173, ਗੁਰੂ ਤੇਗ ਬਹਾਦਰ ਜੀ ਨੇ ਬਾਰਾਨਾ ਵਿਖੇ ਸੰਗਤਾਂ ਨੂੰ ਕੀ ਉਪਦੇਸ਼ ਦਿੱਤਾ ਸੀ? ਇਹਦਾ ਜਵਾਬ ਹੈ, ਜੇ ਤੰਬਾਕੂ ਨੂੰ ਹੱਥ ਨਹੀਂ ਲਗਾਓਗੇ ਤਾਂ ਘਰ ਵਿੱਚ ਬਰਕਤਾਂ ਆਉਣਗੀਆਂ। ਇਹ ਬਹੁਤ ਮਾੜਾ ਨਸ਼ਾ ਹੈ। ਜੇ ਇਸ ਦੀ ਵਰਤੋਂ ਕਰੋਗੇ ਤਾਂ ਘਰ ਵਿੱਚ ਕੰਗਾਲੀ ਆ ਜਾਵੇਗੀ। ਆਖੋ ਸਤਨਾਮ। ਆਪਣਾ ਸਵਾਲ ਨੰਬਰ ਆ ਜਾਂਦਾ 174, ਬਾਰਨਾ ਵਿਖੇ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਹੜਾ ਸ਼ਬਦ ਉਚਾਰਨ ਕੀਤਾ ਸੀ? ਇਹਦਾ ਜਵਾਬ ਹੈ, ਸਾਧੋ ਗੋਬਿੰਦ ਕੇ ਗੁਣ ਗਾਵੋ, ਮਾਨਸ ਜਨਮ ਅਮੋਲਕ ਪਾਇਓ, ਬਿਰਥਾ ਕਾਹੇ ਗਵਾਵੋ। ਆਪਣਾ ਸਵਾਲ ਨੰਬਰ ਆ ਜਾਂਦਾ 175, ਬਨੀ ਬਦਰਪੁਰ ਵਿਖੇ ਸਤਿਗੁਰੂ ਜੀ ਨੇ ਲੋਕ ਭਲਾਈ ਲਈ ਕੀ ਕਰਵਾਇਆ ਸੀ? ਇਹਦਾ ਜਵਾਬ ਹੈ, ਉੱਥੇ ਪਾਣੀ ਦੀ ਘਾਟ ਲਈ ਖੂਹ ਲਗਵਾਏ ਗਏ ਸਨ। ਆਪਣਾ ਸਵਾਲ ਨੰਬਰ ਆ ਜਾਂਦਾ 176, ਕੁਰੂਕਸ਼ੇਤਰ ਵਿਖੇ ਕਿਹੜੇ-ਕਿਹੜੇ ਗੁਰਦੁਆਰੇ ਸੁਸ਼ੋਭਿਤ ਹਨ? ਇਹਦਾ ਜਵਾਬ ਹੈ, ਕੁਰੂਕਸ਼ੇਤਰ ਵਿਖੇ ਗੁਰਦੁਆਰਾ ਪਹਿਲੀ ਪਾਤਸ਼ਾਹੀ, ਗੁਰਦੁਆਰਾ ਤੀਜੀ ਪਾਤਸ਼ਾਹੀ, ਗੁਰਦੁਆਰਾ ਛੇਵੀਂ ਪਾਤਸ਼ਾਹੀ, ਗੁਰਦੁਆਰਾ ਸੱਤਵੀਂ ਪਾਤਸ਼ਾਹੀ, ਗੁਰਦੁਆਰਾ ਅੱਠਵੀਂ ਪਾਤਸ਼ਾਹੀ, ਗੁਰਦੁਆਰਾ ਨੌਵੀਂ ਪਾਤਸ਼ਾਹੀ ਤੇ ਗੁਰਦੁਆਰਾ 10ਵੀਂ ਪਾਤਸ਼ਾਹੀ ਸੁਸ਼ੋਭਿਤ ਹਨ। ਆਪਣਾ ਸਵਾਲ ਨੰਬਰ ਆ ਜਾਂਦਾ 177, ਕੁਰੂਕਸ਼ੇਤਰ ਵਿਖੇ ਕਿਹੜੇ-ਕਿਹੜੇ ਗੁਰੂ ਸਾਹਿਬਾਨਾਂ ਨੇ ਚਰਨ ਪਾਏ ਸਨ? ਇਹਦਾ ਜਵਾਬ ਹੈ, ਕੁਰੂਕਸ਼ੇਤਰ ਵਿਖੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਾਹਿਬ ਜੀ ਤੱਕ 10 ਗੁਰੂ ਸਾਹਿਬਾਨਾਂ ਨੇ ਚਰਨ ਪਾਏ। ਆਪਣਾ ਸਵਾਲ ਨੰਬਰ ਆ ਜਾਂਦਾ 178, ਬਨੀ ਬਦਰਪੁਰ ਗੁਰੂ ਜੀ ਦੇ ਕਿਸ ਸ਼ਰਧਾਲੂ ਨੇ ਗੁਰੂ ਜੀ ਨੂੰ ਪਾਣੀ ਦੀ ਤੰਗੀ ਬਾਰੇ ਦੱਸਿਆ ਸੀ? ਇਹਦਾ ਜਵਾਬ ਹੈ, ਭਾਈ ਅਨੋਖਾ ਜੀ ਨੇ ਪਾਣੀ ਦੀ ਤੰਗੀ ਬਾਰੇ ਦੱਸਿਆ ਸੀ। ਆਪਣਾ ਸਵਾਲ ਨੰਬਰ ਆ ਜਾਂਦਾ 189, ਬਨੀ ਬਦਰਪੁਰ ਗੁਰੂ ਜੀ ਨੇ ਭਾਈ ਅਨੋਖੇ ਜੀ ਨੂੰ ਕੀ ਦਿੱਤਾ ਸੀ? ਇਹਦਾ ਜਵਾਬ ਹੈ, ਬਨੀ ਬਦਰਪੁਰ ਗੁਰੂ ਜੀ ਨੇ ਭਾਈ ਅਨੋਖੇ ਨੂੰ ਰੁਪਇਆਂ ਦਾ ਭਰਿਆ ਇੱਕ ਬੱਦਰ ਥੈਲੀ ਦਿੱਤੀ ਸੀ। ਆਪਣਾ ਸਵਾਲ ਨੰਬਰ ਆ ਜਾਂਦਾ 180, ਗਿਆ ਵਿਖੇ ਪਹੁੰਚਣ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਪੰਡਤਾਂ ਨੇ ਕੀ ਕਿਹਾ? ਇਹਦਾ ਜਵਾਬ ਹੈ, ਗਿਆ ਵਿਖੇ ਪਹੁੰਚਣ ਤੇ ਪੰਡਤਾਂ ਨੇ ਗੁਰੂ ਜੀ ਨੂੰ ਪਿੰਡ ਭਰਾਉਣ ਲਈ ਪ੍ਰੇਰਿਆ। ਆਪਣਾ ਸਵਾਲ ਨੰਬਰ ਆ ਜਾਂਦਾ 181, ਪਿੰਡ ਭਰਾਣਾ ਕੀ ਹੈ? ਇਹਦਾ ਜਵਾਬ ਹੈ, ਪਿੰਡ ਭਰਾਣਾ ਆਟੇ ਦੇ ਪੇੜੇ ਬਣਾਏ ਜਾਂਦੇ ਹਨ, ਫਿਰ ਬ੍ਰਾਹਮਣ ਮੰਤਰ ਆਦਿਕ ਪੜ੍ਹਦਾ ਹੈ ਤੇ ਉਹ ਆਟਾ ਮੱਛੀਆਂ ਆਦਿਕ ਨੂੰ ਪਾ ਦਿੱਤਾ ਜਾਂਦਾ ਹੈ। ਪਿੰਡ ਭਰਨ ਵਾਲਾ ਆਦਮੀ ਸਮਝਦਾ ਹੈ ਕਿ ਖੁਰਾਕ ਮਰ ਚੁੱਕੇ ਪਿੱਤਰਾਂ ਨੂੰ ਪਹੁੰਚ ਗਈ ਹੈ। ਆਪਣਾ ਸਵਾਲ ਨੰਬਰ ਆ ਜਾਂਦਾ 182, ਗੁਰੂ ਤੇਗ ਬਹਾਦਰ ਜੀ ਨੇ ਗਿਆ ਵਿਖੇ ਪੰਡਤਾਂ ਨੂੰ ਕੀ ਉਪਦੇਸ਼ ਦਿੱਤਾ?
ਇਹਦਾ ਜਵਾਬ ਹੈ, ਗੁਰੂ ਤੇਗ ਬਹਾਦਰ ਜੀ ਨੇ ਪੰਡਤਾਂ ਨੂੰ ਉਪਦੇਸ਼ ਦਿੱਤਾ ਕਿ ਅਕਾਲ ਪੁਰਖ ਦਾ ਨਾਮ ਹੀ ਜੀਵ ਆਤਮਾ ਨੂੰ ਚਾਨਣ ਦੇਣ ਵਾਲਾ ਹੈ, ਇਹੀ ਜਿੰਦ ਦੀ ਖੁਰਾਕ ਹੈ। ਆਪਣਾ ਸਵਾਲ ਨੰਬਰ ਆ ਜਾਂਦਾ 183, ਗੁਰੂ ਤੇਗ ਬਹਾਦਰ ਜੀ ਮਥੁਰਾ ਕਿੰਨੇ ਦਿਨ ਰਹੇ? ਇਹਦਾ ਜਵਾਬ ਹੈ, ਗੁਰੂ ਤੇਗ ਬਹਾਦਰ ਜੀ ਮਥੁਰਾ 3 ਦਿਨ ਰਹੇ। ਆਪਣਾ ਸਵਾਲ ਨੰਬਰ ਆ ਜਾਂਦਾ 184, ਮਥੁਰਾ ਵਿਖੇ ਸਤਿਗੁਰੂ ਜੀ ਕਿੱਥੇ ਵਿਰਾਜਮਾਨ ਹੋਏ ਸਨ? ਇਹਦਾ ਜਵਾਬ ਹੈ, ਮਥੁਰਾ ਸ਼ਹਿਰ ਕੰਸ ਟਿੱਲੇ ਪਾਸ ਹੈ, ਉੱਥੇ ਮੰਜੀ ਸਾਹਿਬ ਬਣੀ ਹੋਈ ਹੈ। ਆਪਣਾ ਸਵਾਲ ਨੰਬਰ ਆ ਜਾਂਦਾ 185, ਆਗਰਾ ਵਿਖੇ ਸਤਿਗੁਰੂ ਜੀ ਕਿਸ ਸਥਾਨ ਤੇ ਰੁਕੇ ਸਨ? ਇਹਦਾ ਜਵਾਬ ਹੈ, ਮਾਈ ਥਾਨ ਵਾਲੇ ਸਥਾਨ ਤੇ ਰੁਕੇ ਸਨ। ਆਪਣਾ ਸਵਾਲ ਨੰਬਰ ਆ ਜਾਂਦਾ 186, ਮਾਈ ਥਾਨ ਤੋਂ ਕੀ ਭਾਵ ਹੈ? ਇਹਦਾ ਜਵਾਬ ਹੈ, ਮਾਈ ਦਾ ਟਿਕਾਣਾ ਜਿੱਥੇ ਮਾਈ ਭਾਗੋ ਜੀ ਰਹਿੰਦੇ ਸਨ। ਆਪਣਾ ਸਵਾਲ ਨੰਬਰ ਆ ਜਾਂਦਾ 187, ਮਾਈ ਭਾਗੋ ਨੇ ਗੁਰੂ ਜੀ ਦੀ ਕਿਸ ਤਰ੍ਹਾਂ ਸੇਵਾ ਕੀਤੀ? ਇਹਦਾ ਜਵਾਬ ਹੈ, ਮਾਈ ਭਾਗੋ ਜੀ ਨੇ ਗੁਰੂ ਜੀ ਨੂੰ ਆਪਣੇ ਹੱਥੀਂ ਕੱਤਿਆ ਖੱਦਰ ਭੇਟ ਕੀਤਾ ਸੀ। ਆਪਣਾ ਸਵਾਲ ਨੰਬਰ ਆ ਜਾਂਦਾ 188, ਸਤਿਗੁਰੂ ਜੀ ਆਗਰਾ ਵਿਖੇ ਮਾਈ ਥਾਨ ਸਥਾਨ ਤੇ ਕਿੰਨਾ ਸਮਾਂ ਰੁਕੇ ਸਨ? ਇਹਦਾ ਜਵਾਬ ਹੈ, 1 ਮਹੀਨਾ 2 ਦਿਨ ਰੁਕੇ ਸਨ। ਆਪਣਾ ਸਵਾਲ ਨੰਬਰ ਆ ਜਾਂਦਾ 189, ਗੁਰੂ ਜੀ ਨੇ ਆਗਰੇ ਵਿਖੇ ਸੰਨਿਆਸੀ ਹੋਣ ਦਾ ਜਾ ਰਹੇ ਮਨੁੱਖ ਨੂੰ ਉਸ ਦੇ ਟੱਬਰ ਬਾਰੇ ਪੁੱਛਿਆ ਤਾਂ ਉਸਨੇ ਕੀ ਕਿਹਾ? ਇਹਦਾ ਜਵਾਬ, ਉਸ ਮਨੁੱਖ ਨੇ ਕਿਹਾ ਕਿ ਉਹ ਤਿੰਨ ਬੱਚਿਆਂ ਦਾ ਬਾਪ ਹੈ ਤੇ ਉਸ ਦੀ ਪਤਨੀ ਵੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਆਪਣਾ ਸਵਾਲ ਨੰਬਰ ਆ ਜਾਂਦਾ ਹੈ 190, ਜਦੋਂ ਸੰਨਿਆਸੀ ਹੋਣ ਜਾ ਰਹੇ ਮਨੁੱਖ ਨੇ ਗੁਰੂ ਜੀ ਨੂੰ ਆਪਣੇ ਟੱਬਰ ਬਾਰੇ ਦੱਸਿਆ ਤਾਂ ਗੁਰੂ ਜੀ ਨੇ ਕੀ ਕਿਹਾ ਸੀ? ਇਹਦਾ ਜਵਾਬ ਹੈ, ਗੁਰੂ ਜੀ ਨੇ ਕਿਹਾ ਕਿ ਜੇ ਵਾਹਿਗੁਰੂ ਜੀ ਨੇ ਤੈਨੂੰ ਪਰਿਵਾਰ ਬਖਸ਼ ਕੇ ਜ਼ਿੰਮੇਵਾਰੀ ਸੌਂਪੀ ਹੈ ਤਾਂ ਇਸ ਨੂੰ ਛੱਡ ਕੇ ਭੱਜਣਾ ਮਾਲਕ ਦੇ ਹੁਕਮ ਦੇ ਵਿਰੁੱਧ ਹੈ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਈਆਂ ਭੁੱਲਾਂ ਦੀ ਖਿਮਾ। ਵੱਧ ਤੋਂ ਵੱਧ ਸੰਗਤਾਂ ਇਹ ਸਵਾਲ ਜਵਾਬ ਸੁਣੋ। ਮਨੁੱਖੀ ਅਧਿਕਾਰਾਂ ਦੇ ਰਾਖੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਵਾਲ ਜਵਾਬ ਸੰਗਤਾਂ ਦੇ ਸਨਮੁਖ ਲੈ ਕੇ ਆਪ ਜੀ ਦਾ ਵੀਰ ਹਾਜ਼ਰ ਹੈ। ਸੁਣੋ ਤੇ ਵੱਧ ਤੋਂ ਵੱਧ ਸੰਗਤਾਂ ਆਪਣੇ ਵੀਰ ਦੇ ਚੈਨਲ ਲਾਈਕ, ਸਬਸਕ੍ਰਾਈਬ, ਸ਼ੇਅਰ ਕਰੋ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।